ਬੰਦੇ ਕੀਤੀ ਗਈ ਤੇ ਕਿੱਥੇ ਕੀਤੀ ਗਈ ਹੈ?
ਅੱਜ ਜੀ ਫੋਕਲ ਪੁਆਇੰਟ ਤਰਨਤਾਰਨ ਵਿਖੇ ਸਰਦਾਰ ਸਰਬਰਿੰਦਰ ਸਿੰਘ ਜੀ ਭਰੋਵਾਲ, ਜਿਹੜੇ ਕਿ ਬਲਾਕ ਪ੍ਰਧਾਨ ਨੇ ਤੇ ਵਾਰਡ ਇੰਚਾਰਜ ਵੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਕੀਤੀ ਗਈ ਆ, ਜਿਹਦੇ ਵਿੱਚ ਲੋਕਾਂ ਨੂੰ ਜਿਹੜੇ ਸੀ ਵਾਰਡ ਵਾਸੀ, ਉਹਨਾਂ ਨੂੰ 2 ਸਾਲ ਦੀਆਂ ਭਗਵੰਤ ਮਾਨ ਸਰਕਾਰ ਦੀਆਂ ਪ੍ਰਾਪਤੀਆਂ ਬਾਰੇ ਦੱਸਿਆ ਗਿਆ ਵਾ। ਉਹਨਾਂ ਦੀਆਂ ਜੋ ਮੁਸ਼ਕਲਾਂ ਸੀ, ਮੰਗਾਂ ਸੀ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਸੋ ਜੇ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ ਵਾ, ਉਹਦੇ ਵਾਸਤੇ ਬੇਨਤੀ ਕੀਤੀ ਗਈ ਆ ਕਿ ਲੋਕੀ ਵੱਧ ਤੋਂ ਵੱਧ ਸਹਿਯੋਗ ਦੇਣ। ਸੋ ਭਰਵਾਂ ਹੁੰਗਾਰਾ ਮਿਲਿਆ ਵਾ ਵਾਰਡ ਵਾਸੀਆਂ ਵੱਲੋਂ ਕਿ ਉਹ ਜੇ ਮੈਨੂੰ ਅੱਗੇ ਉਹਨਾਂ ਨੇ 15,000 ਦੀ ਲੀਡ ਨਾਲ ਹਲਕੇ ਚੋਂ ਜਿਤਾਇਆ ਤੇ ਐਰਕੀ ਜਿਹੜਾ ਵਾ ਇਹ ਲੀਡ ਆ ਉਹਨੂੰ ਘੱਟੋ ਘੱਟ ਦੂਣੀ ਜ਼ਰੂਰ ਕਰਨਗੇ। ਸੋ ਮੈਨੂੰ ਆਪਣੇ ਵਲੰਟੀਅਰਾਂ 'ਤੇ ਮਾਣ ਆ, ਮੈਨੂੰ ਆਪਣੇ ਹਲਕਾ ਵਾਸੀਆਂ 'ਤੇ ਮਾਣ ਆ ਕਿ ਉਹ ਜਿਹੜੇ ਆ ਬਿਲਕੁਲ ਜਿੱਥੇ ਮੇਰੇ ਨਾਲ ਹਲਕੇ ਦੇ ਵਿੱਚ ਖੜ੍ਹੇ ਨੇ, ਉੱਥੇ ਭਗਵੰਤ ਮਾਨ ਸਰਕਾਰ ਦੇ ਕੰਮਕਾਰ ਤੋਂ ਵੀ ਖੁਸ਼ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇ ਕੇ ਵੱਡੀ ਲੀਡ ਦੇ ਨਾਲ ਲਾਲਜੀਤ ਸਿੰਘ ਭੁੱਲਰ ਨੂੰ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਐਮਐਲਏ ਸਾਹਿਬ, ਅਜੇ ਤੱਕ ਅਕਾਲੀ ਦਲ ਤੇ ਕਾਂਗਰਸ ਨੇ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ। ਕੀ ਕਾਰਨ ਹੋ ਸਕਦਾ ਕਿ ਉਹਨਾਂ ਨੂੰ ਉਮੀਦਵਾਰ ਲੱਭ ਹੀ ਨਹੀਂ ਰਿਹਾ ਕਿ ਜਾਂ ਉਹ ਹਜੇ ਕੁਝ ਸੋਚ ਰਹੇ ਨੇ ਕੀ?
ਵੇਖੋ ਜੀ, ਇਹਦੇ ਬਾਰੇ ਜੇ ਤੁਸੀਂ ਬਿਲਕੁਲ ਬਿਹਤਰ ਜਾਣਨਾ ਤੇ ਫਿਰ ਤੇ ਉਹੀ ਦੱਸਣਗੇ ਵੀ ਕੀ ਕਾਰਨ ਹੈ, ਪਰ ਸਾਨੂੰ ਜੋ ਸੁਣਨ ਨੂੰ ਸੂਆਂ ਮਿਲ ਰਹੀਆਂ ਨੇ ਉਹ ਇਹੋ ਹੀ ਨੇ ਕਿ ਉਮੀਦਵਾਰ ਲੱਭ ਨਹੀਂ ਰਹੇ। ਉਹ ਜਿਹੜੇ ਆ ਕੋਸ਼ਿਸ਼ ਕਰ ਰਹੇ ਨੇ, ਜਿਹਨੂੰ ਵੀ ਉਹ ਪੁੱਛਦੇ ਨੇ ਉਹੀ ਨਾ ਕਰ ਜਾਂਦਾ, ਕਿਉਂਕਿ ਉਹਨਾਂ ਨੂੰ ਹਾਰ ਜਿਹੜੀ ਆ ਬਿਲਕੁਲ ਪ੍ਰਤੱਖ ਜਿਹੜੀ ਆ ਦਿਸ ਰਹੀ ਆ। ਸੋ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਸਾਰੇ ਪੰਜਾਬ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਜਿੱਤਣਗੇ।
ਆਮ ਆਦਮੀ ਪਾਰਟੀ ਦਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕਿਸ ਪਾਰਟੀ ਦਾ ਮੁਕਾਬਲਾ ਹੋਵੇਗਾ, ਮੇਨ ਮੁਕਾਬਲਾ?
ਮੁਕਾਬਲਾ ਵੇਖੋ ਜੀ, ਆਮ ਆਦਮੀ ਪਾਰਟੀ ਦਾ ਜਿਹੜਾ ਵਾ ਉਹ ਕਿਸੇ ਦੇ ਨਾਲ ਨਹੀਂ ਗਾ, ਕਿਉਂਕਿ ਜਿਨ੍ਹਾਂ ਨੂੰ ਉਮੀਦਵਾਰ ਹੀ ਨਹੀਂ ਲੱਭ ਰਹੇ ਉਹਨਾਂ ਨੇ ਚੋਣ ਤਾਂ ਕੀ ਲੜਨੀ ਆ। ਸੋ ਇਸ ਕਰਕੇ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦਾ ਕੋਈ ਇੱਥੇ ਮੁਕਾਬਲਾ ਨਹੀਂ ਗਾ। ਵੱਡੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਹੜਾ ਜਿੱਤੂਗਾ।
ਕੀ ਹੈ, ਕਿਸ ਤਰ੍ਹਾਂ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਵੇਖੋ ਜੀ, ਇਹ ਲੋਕ ਨਹੀਂ ਆ, ਇਹ ਸਾਡਾ ਪਰਿਵਾਰ ਆ ਸਾਰਾ। ਅਸੀਂ ਇੱਕ ਪਰਿਵਾਰ ਵਾਂਗੂ ਰਹਿੰਦੇ ਆ, ਸਾਡੇ ਵਿੱਚ ਕੋਈ ਧੜੇਬਾਜ਼ੀ ਨਹੀਂ ਆ। ਇਸ ਕਰਕੇ ਮੈਂ ਲੋਕ ਨਹੀਂ ਕਹੂੰਗਾ, ਸਾਡੇ ਪਰਿਵਾਰ ਦਾ ਜਿਹੜਾ ਹੰਗਾਰਾ ਵਾ ਉਹ ਆਮ ਆਦਮੀ ਪਾਰਟੀ ਨੂੰ ਪੂਰਨ ਸਹਿਯੋਗ ਦੇਣ ਦਾ ਜਿਹੜਾ ਵਾਅਦਾ ਵਾ ਇੱਕ ਉਹ ਵਾ, ਤੇ ਉਹ ਅਸੀਂ ਸਾਰੇ ਪੂਰਾ ਕਰਾਂਗੇ ਤੇ ਆਪਣੀ ਵਾਰਡ ਦੇ ਵਿੱਚੋਂ ਵੱਧ ਤੋਂ ਵੱਧ ਵੋਟਾਂ ਨਾਲ ਸਰਦਾਰ ਲਾਲਜੀਤ ਭੁੱਲਰ ਨੂੰ ਜਿਤਾਵਾਂਗੇ।
ਇਹ ਐਮਐਲਏ ਸਾਹਿਬ ਨੇ ਤੁਹਾਨੂੰ ਕੋਈ ਮੁਸ਼ਕਲਾਂ ਸੁਣੀਆਂ ਵਾ, ਕੀ ਵਿਸ਼ਵਾਸ ਦਵਾਇਆ ਕਦੋਂ ਤੱਕ ਮੁਸ਼ਕਲਾਂ ਹੱਲ ਹੋ ਜਾਣਗੀਆਂ?
ਅਸੀਂ ਆਪਣੇ ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦੱਸੀਆਂ ਵਾ, ਉਹ ਉਹਨਾਂ ਨੇ ਹੱਲ ਉਹਨਾਂ ਦਾ ਅੱਧਾ ਪਚੱਧਾ ਕਰ ਦਿੱਤਾ, ਪਰ ਉਹ ਕਹਿੰਦੇ ਮੈਂ ਪਹਿਲਾਂ ਗੱਲ ਨਹੀਂ ਕਰਨੀ, ਜਦੋਂ ਮੈਂ ਤੁਹਾਨੂੰ ਰਿਜ਼ਲਟ ਦਊਂਗਾ ਤੁਹਾਨੂੰ ਕਲੀਅਰ ਹੋ ਜਾਊਗਾ ਸਾਰਾ।
ਠੀਕ।